ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਵਤੇ ਆਸਥਾ ਜਿਹੜੀ ਹੈ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਹੱਤਮ ਰੱਖਦੀ ਆ ਉਸ ਵਿਅਕਤੀ ਦੇ ਭਾਵਨਾਵਾਂ ਦੇ ਨਾਲ ਜੇ ਕੋਈ ਖਿਲਵਾੜ ਕਰਦਾ ਤੇ ਉਹ ਬਹੁਤ ਵੱਡਾ ਜੁਰਮ ਹੈ ਅਸੀਂ ਇਹ ਦੇਖ ਰਹੇ ਹਾਂ ਕਿ ਇਸ ਦੇਸ਼ ਦੇ ਅੰਦਰ ਸੋਸ਼ਲ ਮੀਡੀਆ ਤੇ ਕੁਝ ਪਲੇਟਫਾਰਮ ਐਸੇ ਨੇ ਜਿਹੜੇ ਕਿ ਵਿਸ਼ੇਸ਼ ਕਰਕੇ ਸਿੱਖੀ ਦੇ ਬਾਰੇ ਦੇ ਵਿੱਚ ਵੁਰੂ ਸਹਿਮਾਨ ਦੇ ਬਾਰੇ ਦੇ ਵਿੱਚ ਬਹੁਤ ਸਾਰੀ ਆਪਾਦਰਵ ਜਿਹੜਾ ਉਹ ਬਿਆਨ ਕਰ ਰਹੇ ਨੇ ਉਹਨਾਂ ਦੀਆਂ ਤਸਵੀਰਾਂ ਪਾ ਰਹੇ ਨੇ ਪੋਸਟਾਂ ਪਾ ਰਹੇ ਨੇ ਭਾਵੇਂ ਕਿ ਇਹਦੇ ਬਾਰੇ ਵਿੱਚ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਮੌਜੂਦਾ ਸਰਕਾਰ ਨੂੰ ਬਹੁਤ ਵਾਰ ਲਿਖਤੀ ਪੱਤਰ ਭੇਜਿਆ ਉਹਨਾਂ ਦੇ ਨਾਮ ਵੀ ਭੇਜਿਆ ਹੁਣ ਅੱਜ ਫੇਰ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਜਿਹੜਾ ਅਕਸਰ ਹੀ ਸਿੱਖਾਂ ਦੇ ਖਿਲਾਫ ਜਿਹੜਾ ਉਹ ਗਲਤ ਜਿਹੜਾ ਬਿਆਨੀ ਕਰਦਾ ਤੇ ਗਲ ਪੋਸਟਾਂ ਪਾਉਂਦਾ ਉਹਦੇ ਵੱਲੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤਸਵੀਰ ਪਾ ਕੇ ਉਹਨੇ AI ਦੇ ਰਾਹੀਂ ਬਹੁਤ ਮਾੜੀ ਗੱਲ ਕੀਤੀ ਹੈ ਜਿਸ ਦੇ ਨਾਲ ਸਿੱਖ ਭਾਵਨਾ ਨੂੰ ਵੱਡੀ ਠੇਸ ਪਹੁੰਚੀ ਆ ਅਸੀਂ ਇਸ ਗੱਲ ਦੇ ਬਦਹੀ ਆ ਕਿ ਇਸ ਦੇਸ਼ ਦੇ ਅੰਦਰ ਸਭ ਧਰਮਾਂ ਦੇ ਲੋਕ ਆਪੋ ਆਪਣੇ ਧਰਮਾਂ ਦੇ ਪ੍ਰਤੀ ਸਤਕਾਰ ਰੱਖਦੇ ਆ ਤੇ ਕਿਸੇ ਵੀ ਧਰਮ ਦੇ ਪੀਰ ਕਬਰ ਨਾਲ ਕੋਈ ਵੀ ਖਿਲਵਾੜ ਹੁੰਦਾ ਉਹ ਸਭ ਤੋਂ ਮਾੜਾ ਸੋ ਮੌਜੂਦਾ ਸਮੇਂ ਦੀ ਸਰਕਾਰ ਦੇ ਇੱਕ ਜਿਹੜੇ ਬੀਜੇਪੀ ਦੇ ਆਗੂ ਨੇ ਇਸ ਦੇ ਲਈ ਇੱਕ ਐਕਸ ਦੇ ਉੱਤੇ ਇੱਕ ਪੋਸਟ ਪਾਈ ਆ ਜਿਹਦੇ ਵਿੱਚ ਉਹਨੇ ਖੰਡਨ ਕੀਤਾ ਅਸੀਂ ਚਾਹਾਂਗੇ ਕਿ ਪੋਸਟ ਪਾਈ ਆ ਚੰਗੀ ਗੱਲ ਆ ਇੱਕ ਸਿੱਖ ਦਾ ਫਰਜ਼ ਆ ਪਰ ਅਸੀਂ ਚਾਹਾਂਗੇ ਕਿ ਕੇਂਦਰ ਸਰਕਾਰ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੀ ਇਸ ਗੱਲ ਲਈ ਹਮੇਸ਼ਾ ਚਾਰਾਜੋਈ ਕਰਦੀ ਆ ਕੇਂਦਰ ਸਰਕਾਰ ਸਭ ਧਰਮਾਂ ਦੇ ਜਿਹੜੀ ਭਾਵਨਾਵਾਂ ਦੇ ਨਾਲ ਆਸਥਾ ਦੇ ਨਾਲ ਖਰਵਾੜ ਕਰਨ ਵਾਲੇ ਕਿਸੇ ਵੀ ਪਲੇਟਫਾਰਮ ਕਿਸੇ ਵੀ ਵਿਅਕਤੀ ਦੇ ਖਿਲਾਫ ਇੱਕ ਠੋਸ ਕਾਨੂੰਨ ਹੋਣਾ ਚਾਹੀਦਾ ਤਾਂ ਕਿ ਕੋਈ ਵੀ ਕਿਸੇ ਦੀ ਧਾਰਮਿਕ ਭਾਵਨਾ ਦੇ ਨਾਲ ਖਿਲਵਾੜ ਨਾ ਕਰ ਸਕੇ ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਵਿੱਚ ਜੋ ਇਹ ਪਲੇਟਫਾਰਮ ਦੇ ਉੱਤੋਂ ਜਿਹੜਾ ਤਸਵੀਰਾਂ ਜਿਹੜੀਆਂ ਅਪਲੋਡ ਕੀਤੀਆਂ ਗਈਆਂ ਇਸ ਦੀ ਡਟ ਕੇ ਅਸੀਂ ਨਿੰਦਾ ਕਰਦੇ ਹਾਂ ਤੇ ਜਿਹੜੀ ਚਲੌਣੀ ਵੀ ਹੁੰਦਾਰ ਪਰੰਪਰ ਕਮੇਟੀ ਕੇਂਦਰ ਸਰਕਾਰ ਤੱਕ ਪਹਿਲਾਂ ਵੀ ਪਹੁੰਚ ਕਰਦੀ ਆ ਸੋ ਇਹਦੇ ਵਾਸਤੇ ਸਖਤੀ ਨਾਲ ਕਾਨੂੰਨ ਜਣਾ ਲੈ ਕੇ ਆਵੇ ਤਾਕੀ ਕਿਸੇ ਦੀ ਭਾਵਨਾ ਧਰਮ ਭਾਵਨਾ ਦਾ ਖਲਵਾੜ ਨਾ ਹੋਵੇ